Amritpal Singh ਦੀ। ਅੰਮ੍ਰਿਤਪਾਲ ਸਿੰਘ ਦੇ ਹਲਫ ਲੈਣ ਦੇ ਮਾਮਲੇ ਤੇ ਬੋਲੇ ਨੇ ਵਕੀਲ Rajdev Singh. ਕਿਹਾ ਕਿ 60 ਦਿਨਾਂ ਦੇ ਅੰਦਰ ਸਾਂਸਦ ਵਜੋਂ ਸਹੁੰ ਚੁੱਕਣੀ ਹੋਵੇਗੀ। ਹਲਫ ਦਿਵਾਉਣ ਦੀ ਜ਼ਿੰਮੇਵਾਰੀ lok sabha ਸਪੀਕਰ ਦੀ ਹੈ। ਅੱਜ ਅੰਮ੍ਰਿਤਪਾਲ ਸਿੰਘ ਨੇ ਸਹੁੰ ਨਹੀਂ ਚੁੱਕੀ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਅੰਮ੍ਰਿਤਪਾਲ ਸਿੰਘ। ਸ੍ਰੀ ਖਡੂਰ ਸਾਹਿਬ lok sabha ਸੀਟ ਤੋਂ ਜਿੱਤ ਹਾਸਲ ਕੀਤੀ ਸੀ ਅੰਮ੍ਰਿਤਪਾਲ ਸਿੰਘ ਦੇ ਵੱਲੋਂ, ਪਰ ਉਹਨਾਂ ਦੇ ਵੱਲੋਂ ਸਹੁੰ ਅਜੇ ਤੱਕ ਨਹੀਂ ਚੁੱਕੀ ਗਈ। ਸਹੁੰ ਨਾ ਚੁੱਕਣ ਦੇ ਉੱਤੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਬੋਲੇ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ 60 ਦਿਨਾਂ ਦੇ ਅੰਦਰ ਸਹੁੰ ਚੁੱਕਣੀ ਹੋਏਗੀ ਤੇ ਸਹੁੰ lok sabha ਦੇ ਸਪੀਕਰ ਦੇ ਵੱਲੋਂ ਚੁਕਵਾਉਣੀ ਉਹਨਾਂ ਦੀ ਜ਼ਿੰਮੇਵਾਰੀ ਹੈ।
ਦਿੱਲੀ ਦੇ ਵਿੱਚ ਅੱਜ ਤਮਾਮ ਨਵੇਂ ਚੁਣੇ ਗਏ ਐਮਪੀਆਂ ਨੇ ਸਹੁੰ ਚੁੱਕੀ ਹੈ। ਉੱਥੇ ਹੀ ਅੰਮ੍ਰਿਤਪਾਲ ਹੋਣਾਂ ਦਾ ਵੀ ਨਾਂ ਸੰਸਦ ਦੇ ਵਿੱਚ ਗੂੰਜਿਆ, ਪਰ ਅੰਮ੍ਰਿਤਪਾਲ ਨਹੀਂ ਪਹੁੰਚ ਪਾਏ ਕਿਉਂਕਿ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਅਗਲੀ ਪੈਰਵਾਈ ਕੀ ਹੋਵੇਗੀ, ਕਿਸ ਤਰੀਕੇ ਨਾਲ ਅੰਮ੍ਰਿਤਪਾਲ ਸਹੁੰ ਚੁੱਕਣਗੇ, ਤਮਾਮ ਮੁੱਦੇ ਤੇ ਗੱਲਬਾਤ ਕਰਦੇ ਆ। ਸਾਡੇ ਨਾਲ ਅੰਮ੍ਰਿਤਪਾਲ ਦੇ ਵਕੀਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਖਾਲਸਾ ਜੀ, ਕਿਵੇਂ ਅਗਲੀ ਪੈਰਵਾਈ ਰਹਿਣ ਵਾਲੀ?
ਦੇਖੋ, ਅਗਲੀ ਪੈਰਵਾਈ ਹੁਣ ਕੱਲ੍ਹ ਨੂੰ ਰੈਗੂਲਰ ਸਪੀਕਰ ਸਾਹਿਬ ਦੀ ਚੋਣ ਹੋ ਜਾਣੀ ਹੈ। ਉਹ ਕੀ ਐਕਸ਼ਨ ਲੈਂਦੇ ਆ ਇਸ ਤੇ, ਕੋਈ ਅਗਲਾ ਆਰਡਰ ਕੋਈ ਪਾਸ ਕਰਦੇ ਆ, ਤੇ ਜੇ ਨਹੀਂ ਕੋਈ ਪਾਸ ਹੁੰਦਾ ਤਾਂ ਫਿਰ ਕੋਰਟ ਦੇ ਵਿੱਚ ਮੈਂ ਜਿਹੜਾ ਹੈ ਮੈਟਰ ਲੈ ਕੇ ਜਾਇਆ ਜਾਊ।
ਵੈਸੇ ਕੀ ਪ੍ਰੋਸੀਜਰ ਕੀ ਹੁੰਦਾ ਹੈ ਜੇਕਰ ਕੋਈ ਐਮਪੀ ਨਹੀਂ ਪਹੁੰਚ ਪਾਉਂਦਾ ਜਾਂ ਉਹ ਕਿਸੇ ਜੇਲ੍ਹ 'ਚ ਬੰਦ ਹੈ ਜਾਂ ਕਿਤੇ ਹੋਰ ਹੈਗਾ ਹੈ, ਉਹ ਸਹੁੰ ਨਹੀਂ ਚੁੱਕਦਾ, ਫਿਰ ਕੀ ਪ੍ਰੋਸੀਜਰ ਹੈ?
ਦੇਖੋ, ਪ੍ਰੋਸੀਜਰ ਇਹੀ ਹੈ ਕਿ 60 ਦਿਨ ਦੇ ਅੰਦਰ ਅੰਦਰ ਜਿਹੜੇ ਰੈਗੂਲਰ ਸਪੀਕਰ ਨੇ ਉਹਨਾਂ ਲਈ ਮੈਂਡੇਟਰੀ ਹੈ, ਇਹ ਮਾਨੀਆ ਹੈ ਕਿ ਉਹਨਾਂ ਨੂੰ ਸਹੁੰ ਚੁਕਾਉਣੀ ਪਊਗੀ ਉਸ ਐਮਪੀ ਨੂੰ। ਇਸ ਦੇ ਲਈ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਜਿਹੜੇ ਹੈ ਉੱਥੇ ਹੁਕਮ ਜਾਰੀ ਕਰਨਾ ਪਊ ਚੀਫ ਸੈਕਟਰੀ ਅਸਾਮ ਰਾਹੀਂ ਕਿ ਉਹ ਉਹਨਾਂ ਨੂੰ ਇੰਨੀ ਤਰੀਕ ਨੂੰ ਦਿੱਲੀ ਪਾਰਲੀਮੈਂਟ ਹਾਊਸ ਦੇ ਵਿੱਚ ਲੈ ਕੇ ਆਉਣ। ਇਹ ਸਪੀਕਰ ਸਾਹਿਬ ਦਾ ਜਿਹੜਾ ਹੁੰਦਾ ਹੈ ਉਹਨਾਂ ਦਾ ਇਹ ਮੈਂਡੇਟਰੀ ਹੁੰਦਾ, ਉਹਨਾਂ ਲਈ ਹੁਕਮ ਜਾਰੀ ਕਰਨਾ ਤੇ ਉਹਨਾਂ ਦੇ ਹੁਕਮ ਦੀ ਪਾਲਣਾ ਕਰਨੀ, ਉਹ ਜੇਲ੍ਹ ਵੀ ਪਾਬੰਦ ਹੁੰਦੀ ਹੈ ਤੇ ਅਸਾਮ ਸਰਕਾਰ ਵੀ ਪਾਬੰਦ ਹੁੰਦੀ ਹੈ।
ਇਹ ਫਿਜ਼ੀਕਲੀ ਜਾ ਕੇ ਚੱਕੀ ਜਾ ਸਕਦੀ ਹੈ ਜਾਂ ਜਿਵੇਂ ਪੇਸ਼ੀ ਹੋ ਜਾਂਦੀ ਹੈ ਵੀਡੀਓ ਕਾਨਫਰੰਸ, ਕੋਈ ਐਸਾ ਵੀ ਹੁੰਦਾ ਹੈ?
ਨਹੀਂ ਜੀ, ਬਿਲਕੁਲ ਨਹੀਂ। ਵੀਡੀਓ ਕਾਨਫਰੰਸ ਰਾਹੀਂ ਜਾਂ ਆਨਲਾਈਨ ਕੋਈ ਸਹੁੰ ਨਹੀਂ ਚੱਕੀ ਜਾ ਸਕਦੀ ਐਜ ਮੈਂਬਰ ਪਾਰਲੀਮੈਂਟ ਔਰ ਮੈਂਬਰ lok sabha. ਇਹ ਸਿਰਫ ਜਦੋਂ ਚੋਣ ਲੜਨੀ ਹੁੰਦੀ ਹੈ ਐਮਪੀ ਦੀ, ਉਦੋਂ ਤਾਂ ਜੇਲ੍ਹ ਦੇ ਵਿੱਚ ਸਹੁੰ ਚੱਕੀ ਜਾ ਸਕਦੀ ਹੈ, ਉਹ ਜੇਲ੍ਹ ਦਾ ਸੁਪਰਡੈਂਟ ਜਿਹੜਾ ਹੈ ਸਹੁੰ ਚੁਕਾ ਦਿੰਦਾ ਹੈ। ਪਰੰਤੂ ਐਜ ਮੈਂਬਰ ਪਾਰਲੀਮੈਂਟ ਜਿਹੜੀ ਹੈ ਉਹ ਸਹੁੰ ਪਾਰਲੀਮੈਂਟ ਹਾਊਸ ਵਿੱਚ ਜਾ ਕੇ ਜਿਹੜੀ ਹੈ ਚੱਕੀ ਜਾਊ ਤੇ ਸਪੀਕਰ ਇਹ ਸਹੁੰ ਚੁਕਾਊ। ਹੁਣ ਦੇਖਣਾ ਇਹ ਹੈ ਕਿ ਐਨਐਸਏ ਦੋਹੇ ਸਰਕਾਰਾਂ ਰੱਦ ਕਰ ਸਕਦੀਆਂ ਨੇ, ਪੰਜਾਬ ਦੀ ਸਰਕਾਰ ਵੀ ਤੇ ਕੇਂਦਰ ਦੀ ਸਰਕਾਰ ਵੀ। ਦੇਖਣਾ ਇਹ ਹੈ ਕਿ ਕੌਣ ਪਹਿਲ ਕਰਦਾ ਹੈ, ਉਹ ਸੈਂਟਰ ਦੀ ਸਰਕਾਰ ਕਰਦੀ ਹੈ ਜਾਂ ਪੰਜਾਬ ਦੀ ਸਰਕਾਰ ਕਰਦੀ ਹੈ। ਤੋ ਮੈਨੂੰ ਲੱਗਦਾ ਹੈ ਕਿ ਬਾਹਲੀ ਦੇਰ ਸਰਕਾਰ ਦੇ ਕੋਲੇ ਜਿਹੜੇ ਹਨ ਉਹ ਪੈਰ ਜਿਹੜੇ ਹੈ ਉਹ ਖੜਨੇ ਨਹੀਂ ਹਨ, ਉਹ ਖੜਨਗੇ ਤੇ ਇਹਨਾਂ ਨੂੰ ਬਹੁਤ ਹੀ ਜਲਦੀ, ਦੇਰ ਸਵੇਰ ਪਰ ਬਹੁਤ ਜਲਦੀ ਇਹਨਾਂ ਨੂੰ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਨਾਦੇਸ਼ ਨੂੰ ਮੰਨਦੇ ਹੋਏ ਰਿਹਾ ਕਰਨਾ ਪਊ।
ਜੀ, ਬਹੁਤ ਬਹੁਤ ਧੰਨਵਾਦ। ਸੋ ਰਾਜਦੇਵ ਸਿੰਘ ਖਾਲਸਾ ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ, ਸਾਬਕਾ ਐਮਪੀ ਵੀ ਨੇ ਤੇ ਅੰਮ੍ਰਿਤਪਾਲ ਹੋਣਾ ਦੇ ਵਕੀਲ ਵੀ ਨੇ, ਜਿਨ੍ਹਾਂ ਨੇ ਆਖਿਆ ਕਿ 60 ਦਿਨ ਦੇ ਅੰਦਰ ਅੰਦਰ ਅੰਮ੍ਰਿਤਪਾਲ ਹੋਣੀ ਦਿੱਲੀ ਜਾ ਕੇ ਹੀ ਸਹੁੰ ਚੁੱਕਣਗੇ lok sabha 'ਚ। ਕੋਈ ਵੀ ਐਸੀ ਵਿਧੀ ਨਹੀਂ ਹੈਗੀ ਕਿ ਵੀਡੀਓ ਰਾਹੀਂ ਜਾਂ ਫਿਰ ਜੇਲ੍ਹ ਦੇ ਅੰਦਰ ਉਹਨਾਂ ਨੂੰ ਸਹੁੰ ਚੁਕਾਈ ਜਾਵੇ। ਸੋ ਰਿਹਾ ਹੋਣ ਨੂੰ ਵੀ ਉਹਨਾਂ ਨੇ ਕਿਹਾ ਕਿ ਜਿਹੜਾ ਆ ਜਲਦੀ ਐਨਐਸਏ ਟੁੱਟ ਸਕਦਾ ਹੈ ਤੇ ਉਮੀਦ ਕੀਤੀ ਜਾਵੇਗੀ ਕਿ ਉਹ ਬਾਹਰ ਆ ਸਕਦੇ ਨੇ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Chandigarh.